ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਤੁਹਾਡੀ ਆਪਣੀ ਪ੍ਰੀਤ। ਆਪਾਂ ਜਾ ਰਹੇ ਹਾਂ ਜੀ ਮੱਥਾ ਟੇਕਣ, ਠੀਕ ਹੈ ਨਾ? ਤੇ ਮੈਂ ਰਹਿੰਦੀ ਹਾਂ ਪੰਜਾਬ 'ਚ ਪਹਿਲਾਂ, ਹੈ ਨਾ? ਮੱਥਾ ਟੇਕਣ ਜਾ ਰਹੇ ਦਰਬਾਰ ਸਾਹਿਬ, golden temple Harmandir Sahib. ਤੇ ਆਓ ਤੁਸੀਂ ਵੀ ਆਓ, ਮੇਰੇ ਨਾਲ ਚੱਲਦੇ ਹਾਂ। ਤੇ ਬਸ ਗੇਟ Grewal ਜੀ ਆਲਮੋਸਟ ਲਾ ਰਹੇ ਆ, ਅੰਦਰ ਮੈਂ ਲਾਤਾ, ਬਾਹਰਲਾ ਲਾਣਾ ਆ। ਗੱਡੀ ਰੈਡੀ ਹੈ ਜੀ। ਮਹਾਰਾਜ ਦਾ ਨਾਮ ਲੈ ਕੇ ਆਪਾਂ ਚਾਲੇ ਸ਼ੁਰੂ ਕਰਾਂਗੇ ਘਰ ਤੋਂ। ਤੇ ਆਓ ਤੁਸੀਂ ਵੀ ਮੇਰੇ ਨਾਲ ਜੁੜੇ ਰਹੋ ਤੇ ਮਿਲਦੇ ਆ ਫਿਰ ਅੱਗੇ। Thank you. Sat Sri ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਟਾਈਮ ਹੈ, ਹਰਬੀਰ ਥੱਲੇ ਪਿੱਛੇ ਨਾ ਸੁੱਤਾ ਹੋਇਆ ਐਦੀ, ਹੈ ਨਾ? ਕਿਉਂਕਿ ਟਾਈਮ ਹੋ ਚੁੱਕਿਆ ਹੈ ਜੀ, ਅੱਠ ਵੱਜ ਗਏ ਆ, ਠੀਕ ਹੈ? ਤੇ ਦੇਖੋ ਧੁੱਪ ਕਿੰਨੀ ਹੈ। ਅੱਠ ਵਜੇ ਦਾ ਟਾਈਮ ਹੈ, ਧੁੱਪ ਹੈ ਤੇ ਜੂਨ ਮਹੀਨਾ ਚੱਲਦਾ ਪਿਆ ਆ।
ਦਿਨ ਬੜਾ ਸਰਦ ਹੋਣਾ।
ਹਾਂ, ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਅਦ 'ਚ ਹੀ। ਫਿਲਹਾਲ ਆਪਾਂ ਨਿਕਲਦੇ ਹਾਂ ਆਪਣੇ ਪਿੰਡ ਤੋਂ। ਹਾਂਜੀ, ਲੋ ਜੀ, ਅਸੀਂ ਚਾਲੇ ਪਾਤੇ ਘਰ ਤੋਂ, ਬਾਬਾ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰ ਲਈ ਹੈ। ਤੁਸੀਂ ਵੀ ਮੇਰੇ ਨਾਲ ਕੀਤੀ ਹੈ ਕਿ ਯਾਤਰਾ ਸਾਰਿਆਂ ਦੀ ਸਫਲ ਰਹੇ, ਸਾਰਿਆਂ ਲਈ ਚੰਗਾ ਸੋਚੋ, ਚੰਗੀ ਅਰਦਾਸ ਬੇਨਤੀ ਕਰੋ, ਮਹਾਰਾਜ ਜੀ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਸਵਾਰਦਾ, ਠੀਕ ਹੈ ਨਾ? ਕਈ ਵਾਰੀ ਕਹਿੰਦੇ ਬੰਦੇ ਨੂੰ ਕੁਝ ਕਰਨ ਦੀ ਲੋੜ ਨਹੀਂ ਪੈਂਦੀ, ਜੇ ਉਹਦੀ ਨਿਗਾਹ ਸਵੱਲੀ ਹੋਵੇ ਤਾਂ ਉਹ ਸਾਰੇ ਕਾਰਜ ਸਵਾਰਦਾ। ਪਰ ਚਲੋ ਅਸੀਂ ਕਦੀ ਕਦੀ ਗੱਲਾਂ ਕਰ ਦਿੰਦੇ ਹਾਂ ਕਿ ਉਹ ਵੀ ਕਈ ਵਾਰੀ ਲਾਈਨ 'ਚ ਖੜ੍ਹੇ ਬੰਦੇ ਨੂੰ ਅਣਦੇਖਾ ਕਰ ਦਿੰਦਾ ਕਿ ਭਗਤਾ ਹਾਲੇ ਖੜ੍ਹਾ ਰਹਿ, ਤੇਰੀ ਵਾਰੀ ਹਾਲੇ ਆਉਣੀ ਹੈ, ਹੈ ਨਾ? ਆਪਾਂ ਕਈ ਵਾਰੀ ਕਹਿੰਦੇ ਲੈ ਬਾਬਾ ਤਾਂ ਦੇਖਦਾ ਹੀ ਨਹੀਂ, ਬਾਬਾ ਤਾਂ ਸੁਣਦਾ ਨਹੀਂ, ਲੇਕਿਨ ਉਹ ਦੇਖ ਕੇ ਵੀ ਅਣਦੇਖਾ ਕਰ ਦਿੰਦਾ ਆ। ਕਿਉਂ ਕਰਦਾ, ਉਹਦੀ ਮਰਜ਼ੀ। ਲੋ ਜੀ, golden Temple ਦਾ, Amritsar ਦਾ, ਹਰਿਮੰਦਰ ਸਾਹਿਬ ਦਾ ਮੀਨਸ ਆਪਾਂ ਕਹਿ ਦਿੰਦੇ ਆ ਨਾ, golden Temple ਤਾਂ ਆਪਾਂ ਹਰਿਮੰਦਰ ਸਾਹਿਬ ਹੀ ਕਵਾਂਗੇ, golden Temple ਕਹਿ ਦਿੰਦੇ ਆ ਉੱਦਾਂ। ਟੱਪ ਚੁੱਕੇ ਹਾਂ ਤੇ ਅਸੀਂ ਪਾਰਕਿੰਗ ਏਰੀਏ ਵਿੱਚ ਹੁਣ ਜਾ ਰਹੇ ਹਾਂ। ਆਪਾਂ ਗੱਡੀ ਲਾਣੀ ਹੈ ਜੀ ਪਾਰਕ ਤੇ, ਪਾਰਕਿੰਗ, ਕਾਰ ਪਾਰਕਿੰਗ 'ਚ, ਕਿਉਂਕਿ ਰਸ਼ ਬਹੁਤ ਜ਼ਿਆਦਾ ਸੀ। ਗੱਡੀ ਨੂੰ ਟਿਕਾਣੇ ਸਿਰ ਲਾਉਣਾ ਪਹਿਲਾਂ ਜ਼ਰੂਰੀ ਬਣਦਾ ਸੀਗਾ। ਅਸੀਂ ਕਿਹਾ ਚਲੋ ਥੋੜ੍ਹਾ ਟਾਈਮ ਵੱਧ ਲੱਗ ਜਾਵੇ, ਘੱਟ ਲੱਗ ਜਾਵੇ, ਲੇਕਿਨ ਆਪਾਂ ਆਪਣੀ ਗੱਡੀ ਨੂੰ, ਠੀਕ ਹੈ, ਮੰਜ਼ਿਲ ਤੱਕ ਪਹੁੰਚਾ ਕੇ ਫਿਰ ਗਾਂਹ ਤੁਰਾਂਗੇ। ਦੇਖੋ ਜੀ, ਪਾਰਕਿੰਗ ਮੈਂ ਕਹਿੰਦੀ ਕੋਠਿਆਂ ਤੱਕ ਚੜ੍ਹੀ ਹੋਈ ਸੀਗੀ, ਹੈ ਨਾ? ਪੰਜਾਬੀ 'ਚ ਕਹਿ ਦਿੰਦੇ ਨਾ, ਥੱਲੇ ਜਗ੍ਹਾ ਨਾ ਮਿਲੇ ਤੇ ਕਹਿੰਦੇ ਕੋਠੇ ਸੋ ਜਾਓ। ਤੇ ਲੋ ਜੀ, ਪਾਰਕਿੰਗ 'ਚ ਗੱਡੀ ਖੜ੍ਹੀ ਕੀਤੀ, ਫਿਰ ਅਸੀਂ ਆ ਗਏ ਹਾਂ ਥੱਲੇ। ਹੁਣ ਵੱਧ ਰਹੇ ਹਾਂ ਗਾਂਹ ਹੌਲੀ ਹੌਲੀ। ਤੇ ਇੱਥੇ ਥੋੜ੍ਹੀ ਕਲਿੱਪਸ ਲਈ ਹੈ, ਵੀਡੀਓ ਬਣਾਈ ਗਈ ਹੈ। ਮੈਂ ਤੁਹਾਡੀ ਪ੍ਰੀਤ, ਲੋ ਮਿਲਦੇ ਹਾਂ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਤੇ ਲੋ ਜੀ, ਆਹ ਪਹਿਲਾਂ ਨਹੀਂ ਹੁੰਦੇ ਸੀ ਗੋਲ ਗੋਲ, ਪਤਾ ਨਹੀਂ ਕੀ ਲਾ ਦਿੱਤਾ ਐਵੇਂ, ਬੰਦਾ ਜਿੱਦਾਂ ਮਰਜ਼ੀ ਲੰਘੇ ਵੜੇ। ਚਲੋ ਕੀ ਕਹਿ ਸਕਦੇ, ਹਰ ਇੱਕ ਦੀ ਆਪਣੀ ਮਰਜ਼ੀ ਹੈ, ਹਰ ਕੋਈ ਆਪਣਾ ਹੀ ਕਰਦਾ ਤਾਂ ਕਰੀ ਜਾਵੇ। ਲੋ ਜੀ, ਆਪਾਂ ਇੱਥੇ ਤੱਕ ਆ ਗਏ ਹਾਂ ਤੇ ਆਪਾਂ ਜਾਵਾਂਗੇ ਇੱਧਰੋਂ ਪਿਛਲੇ ਗੇਟ ਵੱਲੋਂ।
ਠੀਕ ਹੈ ਨਾ। ਮੋਹਰਲੇ ਵੱਲੋਂ ਜਾਵਾਂਗੇ ਪਰ ਪਿਛਲੇ ਵੱਲੋਂ ਆਸਾਨ ਹੁੰਦਾ, ਤੁਹਾਡੇ ਕੋਲ ਬੱਚੇ ਆ ਤੇ ਇੱਧਰ ਜਾਓ। ਬਹੁਤ ਸੋਹਣੀ ਇੱਧਰ ਵੀ ਜਗ੍ਹਾ ਬਣੀ ਹੈ, ਤੁਹਾਡਾ ਗਠਰੀ ਘਰ, ਜੋੜਾ ਘਰ, ਸਾਰਾ ਕੁਝ ਬਣਿਆ ਹੋਇਆ ਹੈ। ਇੱਧਰੋਂ ਜਾ ਕੇ ਫਿਰ ਅਸੀਂ ਪੂਰੀ ਪਰਿਕਰਮਾ ਕਰਾਂਗੇ, ਇਸ਼ਨਾਨ ਵੀ ਹੋਏਗਾ। ਲੇਕਿਨ ਪਹਿਲਾਂ ਜੀ ਮਸਟ ਹੈ ਆਪਣੇ ਜੀ ਜੋੜੇ ਜਮ੍ਹਾਂ ਕਰਾ ਦਈਏ। ਬਹੁਤ ਸੋਹਣੀ ਬਿਲਡਿੰਗ ਬਣ ਗਈ, ਪਹਿਲਾਂ ਥੋੜ੍ਹੀ ਮੂਹਰੇ ਸੀਗੀ ਤੇ ਹੁਣ ਇਹਨਾਂ ਨੇ ਇੱਧਰ ਬਣਾ ਦਿੱਤੀ ਹੈ। ਚਲੋ ਠੀਕ ਆ, ਦੇਖੋ ਗਠਰੀ ਘਰ ਤੇ ਜੋੜਾ ਘਰ ਸਾਰੇ ਕੁਛ ਦੋਨੋਂ ਇੱਕ ਜਗ੍ਹਾ ਤੇ ਹੀ ਹੈ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਜਾਂ ਦਿੱਕਤ ਨਾ ਹੋਵੇ। ਬੜਾ ਠੰਡੀ ਜਗ੍ਹਾ ਸੀ, ਪੱਖੇ ਲੱਗੇ ਸੀ, ਸਕੂਨ ਜਿਹਾ, ਗੁਰਬਾਣੀ ਪੜ੍ਹੀ ਜਾਂਦੀ। ਉੱਦਾਂ ਵੀ ਜਿੱਥੇ ਨਾ ਗੁਰਬਾਣੀ ਦਾ ਪ੍ਰਚਾਰ ਹੁੰਦਾ ਆ, ਗੁਰਬਾਣੀ ਪੜ੍ਹੀ ਜਾਂਦੀ ਹੈ ਤਾਂ ਸਕੂਨ ਬਹੁਤ ਹੁੰਦਾ। ਲਓ ਜੀ, ਕਿੰਨਾ ਇਕੱਠ, ਕਿੰਨੇ ਲੋਕ ਆਏ ਆ ਦਰਸ਼ਨ ਕਰਨ, ਮੱਥਾ ਟੇਕਣ। ਤਾਂ ਤੁਹਾਨੂੰ ਪਤਾ ਹੈ ਜੂਨ ਮਹੀਨਾ ਚੱਲਦਾ ਪਿਆ ਆ, ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ, ਹੈ ਨਾ। ਬੇਰੀ ਦੇ ਨੀਚੇ ਅਸੀਂ ਇਸ਼ਨਾਨ ਕੀਤਾ। ਚਲੋ ਇਹ ਕੋਈ ਮਸਟ ਨਹੀਂ ਕਿ ਬੇਰੀ ਥੱਲੇ ਕਰਨਾ, ਜਿੱਥੇ ਕੰਫਰਟੇਬਲ ਹੋਏ, ਜਿੱਥੇ ਜਗ੍ਹਾ ਮਿਲ ਗਈ, ਦੋ ਮਿੰਟ ਬੈਠੇ ਆ, ਰੱਬ ਨੂੰ ਧਿਆਇਆ, ਮੱਥਾ ਟੇਕਿਆ। ਇੱਥੇ ਮੈਂ ਤੁਹਾਡੀ ਪ੍ਰੀਤ, ਮੈਂ ਆਪਣੇ ਬੱਚੇ ਕੋਲ ਬੈਠੀ ਸੀ, ਮੈਂ ਕਿਹਾ ਚਲੋ ਦੋ ਘੜੀ ਮੈਂ ਵੀ ਬਹਿ ਜਾਂਦੀ ਹਾਂ। ਫਿਰ ਤਾਂ ਚਲੋ ਹੋਰ ਕੰਮ ਨਹੀਂ ਮੁੱਕਣੇ, ਹੈ ਨਾ। ਫਿਰ ਆਪਾਂ ਪੰਜ ਇਸ਼ਨਾਨਾਂ ਕੀਤੀਆਂ, ਨਹਾਤੇ ਤਾਂ ਖੈਰ ਆਪਾਂ ਹੈ ਨਹੀਂ, ਪਰ ਇਸ਼ਨਾਨ ਨਹੀਂ ਕੀਤਾ, ਪੰਜ ਇਸ਼ਨਾਨਾਂ ਕਰ ਲਈਆਂ। ਕਹਿੰਦੇ ਪੰਜ ਇਸ਼ਨਾਨਾਂ ਹੀ ਬਹੁਤ ਹੁੰਦੀਆਂ, ਹੈ ਨਾ, ਜੇ ਕਰਨੀਆਂ। ਮਹਾਰਾਜ ਦੀ ਹਜ਼ੂਰੀ ਲੱਗਣੀ। ਤੇ ਮੱਛੀਆਂ ਮੈਂ ਕਹਿੰਦੀ ਸਾਡੇ ਕੋਲ ਹੀ ਖੜ੍ਹੀਆਂ ਸੀਗੀਆਂ, ਉਹ ਸਾਨੂੰ ਵੀ ਕਹਿ ਰਹੀਆਂ ਤੁਸੀਂ ਆ ਗਏ ਹੋ ਭਗਤੋ, ਅਸੀਂ ਕਿਹਾ ਹਾਂਜੀ ਬਈ ਆ ਗਏ ਹਾਂ, ਤੇ ਸਾਨੂੰ ਵੀ ਤੁਸੀਂ ਦਰਸ਼ਨ ਦਿਓ। ਮੈਂ ਕਿਹਾ ਮੈਂ ਹਰਵੀ ਦੇ ਮੂੰਹ ਹੱਥ ਸਾਰਾ ਪੈਰ ਪੂਰ ਧੋਤੇ ਆ, ਤੇ ਮੈਂ ਕਿਹਾ ਚੱਲ ਤੂੰ ਆਪਣੇ ਪਾਪਾ ਕੋਲ ਚੱਲ ਜਾ, ਹੁਣ ਮੈਂ ਆਪਣਾ ਮੂੰਹ ਹੱਥ ਧੋ ਕੇ ਪੰਜ ਇਸ਼ਨਾਨਾਂ ਕਰਕੇ ਫਿਰ ਮੈਂ ਤੇਰੇ ਕੋਲ ਆਉਂਦੀ। ਥੋੜ੍ਹਾ ਜਿਹਾ ਜਲ ਭਰ ਲਿਆ ਕਿ ਘਰ ਜਾ ਕੇ ਚਲੋ ਇਸ਼ਨਾਨ ਕਰਾ ਦੂੰਗੀ ਕਾਕੇ ਨੂੰ ਵੀ ਆਪ ਵੀ, ਹੈ ਨਾ, ਕਿਉਂਕਿ ਲੇਡੀਜ਼ ਵੱਲ ਬਹੁਤ ਰਸ਼ ਸੀਗਾ, ਬਹੁਤ ਕਰਾਊਡ ਸੀਗਾ। ਬੀਬੀਆਂ ਪਤਾ ਨਹੀਂ ਕਿੰਨਾ ਨਹਾਉਂਦੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਰ ਚਲੋ ਵਧੀਆ ਹੋ ਗਿਆ, ਜਿੰਨਾ ਵੀ ਹੋਇਆ ਸੋਹਣਾ ਹੋਇਆ, ਮੱਥਾ ਟੇਕਿਆ। ਤੇ ਮੈਂ ਕਿਹਾ ਤੁਹਾਨੂੰ ਮੈਂ ਆਹ ਕਲਿੱਪ ਜ਼ਰੂਰ ਸ਼ੇਅਰ ਕਰੂੰਗੀ ਇੱਥੋਂ ਤੱਕ ਦੀ, ਫਿਰ ਗਾਂਹ ਆਪਾਂ ਕੰਟੀਨਿਊ ਕਰਾਂਗੇ, ਠੀਕ ਹੈ, ਆਪਾਂ ਮੇਨ ਜਗ੍ਹਾ 'ਤੇ ਫਿਰ ਚੱਲਾਂਗੇ, ਲੇਕਿਨ ਪਾਰਟ ਬਣਦੇ ਰਹਿਣਗੇ। ਲਓ ਜੀ, ਪਰਿਕਰਮਾ ਸ਼ੁਰੂ ਕਰ ਦਿੱਤੀ ਆਪਾਂ। ਸੰਗਤ ਬਹੁਤ ਸੀਗੀ ਤੇ ਬੱਚਿਆਂ ਨੂੰ ਹੁੰਦਾ ਆ, ਹੈ ਨਾ, ਮੈਂ ਕਿਹਾ ਚਲੋ ਫੋਟੋ ਖਿੱਚਦੇ ਹਾਂ, ਵੀਡੀਓ ਬਣਾਉਂਦੇ ਹਾਂ। ਲੋਕ ਦੇਖੋ ਇਸ਼ਨਾਨ ਕਰਦੇ ਹੈ ਨਾ, ਲੋਕ ਬੜੀ ਦੂਰ ਦੂਰ ਤੋਂ ਆਉਂਦੇ। ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ, ਲੋਕ ਪਤਾ ਨਹੀਂ ਕਿੰਨੇ ਕੁ ਦੁਖੀ ਹੈ। ਤੇ ਕਿਸੇ ਹੋਰ ਵੱਲ ਦੇਖ ਕੇ ਨਾ ਅਰਦਾਸ ਬੇਨਤੀ ਕਰਿਆ ਕਰ ਰੱਬ ਮੂਹਰੇ, ਸ਼ੁਕਰ ਹੈ ਰੱਬਾ ਸ਼ੁਕਰ ਹੈ, ਤੂੰ ਮੈਨੂੰ ਇੱਥੇ ਜੋਗਾ ਰੱਖਿਆ, ਤੂੰ ਮੈਨੂੰ ਇੰਨਾ ਦਿੱਤਾ ਹੈ ਨਾ, ਕਿਉਂਕਿ ਸਾ ਦੁਨੀਆ ਬਹੁਤ ਪਰੇਸ਼ਾਨ ਤੇ ਦੁਖੀ ਹੈ। ਤੇ ਇਸ ਕਰਕੇ ਤੁਹਾਡਾ ਦੁੱਖ ਤਾਂ ਕਿਸੇ ਦੇ ਸਾਹਮਣੇ ਕੁਝ ਵੀ ਨਹੀਂ ਹੈ। ਕਦੇ ਸੋਚਿਓ, ਕਦੇ ਦੇਖਿਆ ਕਰੋ, ਰੱਬ ਮਿਹਰ ਕਰੇ। ਰੋਟੀ ਖਾਣ ਨੂੰ ਚਾਹੀਦੀ, ਜਿਹਨਾਂ ਕੋਲ ਲੱਖਾਂ ਕੁਛ ਹੈਗਾ ਆ, ਹੀਰੇ ਮੋਤੀ, ਕਹਿੰਦੇ ਇੰਨਾ ਕੁਛ ਹੋਣ ਦੇ ਬਾਵਜੂਦ ਉਹਨਾਂ ਨੂੰ ਸਕੂਨ ਨਹੀਂ, ਚੈਨ ਨਹੀਂ, ਤਾਂ ਫਿਰ ਕੀ ਕਰਨਾ। ਇਸ ਕਰਕੇ ਦੋ ਰੋਟੀਆਂ ਵਿੱਚ ਜਿਹੜਾ ਸਕੂਨ ਤੇ ਚੈਨ ਹੈ ਨਾ, ਉਹ ਕਿਤੇ ਨਹੀਂ ਹੈਗਾ, ਦੁਨੀਆ ਦੇ ਕਿਸੇ ਕੋਨੇ ਵਿੱਚ ਨਹੀਂ। ਪਰਮਾਤਮਾ ਦਾ ਨਾਮ ਲਿਆ ਕਰੋ। ਲੋਕ ਠੰਡੇ ਪਾਣੀ ਦੀ ਛਬੀਲ ਆਪਾਂ ਪੂਰੇ ਸਾਰੇ ਪਾਸੇ ਪੀਂਦੇ ਪੀਂਦੇ ਆਏ ਹਾਂ।
ਮਿੱਠਾ ਪਾਣੀ ਸੀਗਾ, ਗਰਮੀ ਦਾ ਕੋਈ ਇੱਦਾਂ ਨਹੀਂ ਸੀਗਾ। ਇੱਥੇ ਸੰਗਤ ਸੇਵਾ ਵੀ ਕਰਦੀ ਪਈ ਸੀਗੀ, ਹੈ ਨਾ, ਨਾਲ ਨਾਲ ਮਿੱਠਾ ਪਾਣੀ ਬਣੀ ਜਾਂਦਾ ਸੀ, ਵਰਤਾਇਆ ਜਾ ਰਿਹਾ ਸੀਗਾ। ਫਿਰ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈ, ਅਸੀਂ ਕਿਹਾ ਚਲੋ ਜੀ ਪ੍ਰਸ਼ਾਦ ਦੀ ਦੇਗ ਲੈ ਕੇ ਕਰਵਾਉਂਦੇ ਹਾਂ, ਫਿਰ ਬਾਕੀ ਆਪਾਂ ਗਾਂਹ ਕਰਦੇ ਹਾਂ, ਦੋ ਘੜੀ ਬੈਠਾਂਗੇ, ਗੁਰਬਾਣੀ ਸੁਣਾਂਗੇ। ਇੱਦਾਂ ਹੀ ਹੁੰਦਾ ਹੈ ਨਾ, ਚਲੋ ਜਾਂਦਾ ਬੰਦਾ ਐਡੀ ਦੂਰ ਮੱਥਾ ਟੇਕਣ, ਨਹੀਂ ਤਾਂ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲੀ। ਇਸ ਕਰਕੇ ਮੇਰੇ ਭਰਾਵੋ, ਭੈਣਾਂ ਨੂੰ ਲੈ ਜਾਇਆ ਕਰੋ, ਘੁਮਾ ਲਿਆ ਕਰੋ, ਫਿਰਾ ਲਿਆ ਕਰੋ ਗੁਰਦੁਆਰੇ, ਮੰਦਰ, ਤੁਸੀਂ ਜਿਹੜੀ ਜਗ੍ਹਾ 'ਤੇ ਪਵਿੱਤਰ ਜਗ੍ਹਾ, ਸਾਰੇ ਰੱਬ ਦੇ ਘਰ ਹੈ, ਜਿੱਥੇ ਜਾਣਾ ਤੁਸੀਂ ਜਾਓ। ਅਤੇ ਅਗਲੇ ਪਾਰਟ 'ਚ ਪ੍ਰੀਤ ਨੂੰ ਫਿਰ ਮਿਲਦੇ ਹਾਂ ਆਪਾਂ, ਉਦੋਂ ਤੱਕ ਦਿਓ ਜੀ ਇਜਾਜ਼ਤ। Thank you so much, ਸਤਿ ਸ਼੍ਰੀ ਅਕਾਲ।